行った ਕੀ ਵੀਰ ਉਹ ਦੇਖੀਆ ਨੂੰ ਨਾਲਾ ਕਿਚਨ ਹੋ ਜਾਣਾ ਵੀ ਸਾਰੇ ਜਾਣੇ ਆ ਜਾਣੇ ਜੇਕਰ ਅਹਿਮਾ ਦੇ ਵਿੱਚ ਕੋਈ ਛਾਕਾ ਵੀ ਗੱਲ ਨਹੀਂ ਆਪਾਂ ਕੋਰਵਾ ਸਮਾਨ ਦੀ ਸਰਕਾਰ ਜਿਹੜੀ ਆਪਾਂ ਦੀ ਲਕੜੀਆ ਦੀ ਸਰਕਾਰ ਕਹੇ ਜੀ ਤੇ ਜਿਆਦਾ ਮਨਸੂਰੀ ਹੋਣੀ ਜੀ ਇਹਨਾਂ ਹਾਲਤ ਵਿੱਚ ਬੋਲਣ ਦੀ ਜਰਮਾਤ ਹੈ ਨਾ ਜਿੰਨੀ ਮੈਂ ਅੱਜ ਤੱਕ ਕਦੇ ਨਹੀਂ ਦੇਖੀ ਇਹ ਨੂੰ ਨਾਂ ਪਰ ਦੇ ਦਾ ਨਾ ਛੋਕੇ ਦਾ ਮਤਲਬ ਇਹ ਕੋਈ ਕੋਲਣ ਚ ਲਿਆਜ ਨਹੀਂਗਾ ਇਹ ਗੱਲ ਇਹ ਆ ਕਿ ਬਿਲਕੁਲ ਇਹ ਵਿੱਚ ਕੋਈ ਸ਼ੱਕ ਨਹੀਂ ਅੱਜ ਤੱਕ ਕਿਹੜੀ 당ਸਾਲ ਦੀ ਸਟਾਨ ਹੋ ਗਈ ਹੈ ਕਿ ਇਹ ਕਾਂਗਰਸ ਦੀ ਕਮਾਈ ਖਾ ਰਿਆ ਮੇਰੇ ਪਿੰਡ ਦੇ ਵਿੱਚ ਏ ਨੂੰ ਦੇ ਵਿੱਚ ਲਗਭਗ 70 ਤੋਂ 75 ਲੱਖ ਰੁਪਈਆ ਦਾ ਨਿਵਰਥਾ ਮੈਂ ਦਿੱਤਾ ਸੀਗਾ 15-20 ਲੱਖ ਰੁਪਈਆ ਸਾਡੇ ਖਾਮ ਲਾਟਾਂ ਵਾਲੇ ਪਿੰਡ ਵਿੱਚ ਸੀਗਾ ਤੇ ਉਹ ਸਾਰਾ ਹੀ ਕਰੋ ਦੋ ਵੀ ਵਿਖਾਂਤ ਹੋਇਆ ਹੋਇਆ ਪਰ ਇਹਨੇ ਵੀ ਇੱਕ ਦੱਖਾਂ ਨਹੀਂ ਕਦੇ ਕਿਸੇ ਨੂੰ ਦਿੱਤਾ ਤੇ ਗੱਲਿਆ ਵੀ ਇਹਦੇ ਕੋਈ ਇੱਕੋ ਹੀ ਚੀਜ਼ ਆ ਪਿੱ ਧੂਠ ਜੇ ਨਾ ਲੱਗਦੇ ਤੇ 6 ਮੈਚ ਹੋਵੇ ਨਾ ਤੇ ਸਾਰੀਆਂ ਸਰਕਾਰਾਂ ਤੋਂ ਧੂੜੋ ਬੋਲਣ ਚ ਪਹਿਲੇ ਨੰਬਰ ਤੇ ਆ। ਮਤਲਬ ਵੀ ਇਹ ਨਹੀਂ ਇੰਦਾ ਨਹੀਂ ਦੇਖੋ ਫੁਮੇਲੇ ਦੇ ਬੰਦੇ ਆ ਕੋਈ ਬਾਜਵਾਜੀ ਹੁਣੀ ਕੋਲ ਦੇ ਕੋਈ ਐਸ ਕੋਈ ਮਤਲਬ ਇੱਜਤ ਨਹੀਂ ਕਿਸੇ ਨੂੰ ਬਿੱਕੂ ਕਿਸੇ ਨੂੰ ਯਾਰ ਤੂੰ ਫੇਵੀ ਤੈਨੂੰ ਦੁਨੀਆ ਦੇਖ ਲਈ ਆ ਵਰਲਡ ਦੀ ਦੁਨੀਆ ਦੇਖ ਲਈ ਤੂੰ ਆਪਣੀ ਬੋਲਣ ਦੀ ਕਰਮਤਾ ਜਿਹੜੀ ਸਹੀ ਰੱਖਣਾ ਮਤਲਬ ਕਹਿੰਦਾ ਸੀ ਇੰਨਾ ਡਾਉਣੀ ਹੋ ਗਿਆ ਵੀ ਬਸ ਮੈਂ ਜਿੱਦਾਂ ਇਹਦੀ ਆਦਤ ਸੀ ਵੀ ਕਦੀ ਪੱਗ ਬੰਨ੍ਹ ਲਈ ਕਦੀ ਲਾਲੇ ਕਦੀ ਮੋਟੇ ਤੇ ਰੱਖ ਲਈ ਉਹੋ ਹੀ ਕੰਮ ਇੱਦਾਂ ਦੇ ਮਤਲਬ ਜਾ ਕੇ ਵੀ ਕਰਦੇ ਆ ਤੇ ਇਸ ਕਰਕੇ ਕੱਲੇ ਆਂਦੀ ਕਈ ਲੋਕ ਕੰਮ ਨੂੰ ਨਹੀਂ ਦੇਖਦੇ ਹੋ ਇਕ ਲੀਨ ਤੇ ਜਾਂਦੇ ਨਹੀਂ ਨਹੀਂ ਅਸੀਂ ਤਾਂ ਭਗਵੰਤ ਦੇ ਮਾਨ ਦੇ ਨਾਲ ਹੀ ਰਹਿਣਾ ਪਰ ਮੈਂ ਇੱਕ ਚੀਜ਼ ਕਹਿਣਾ ਚਾਹੂੰ ਕੰਮ ਦੇਖਿਆ ਜੀ ਜਿਹੜਾ ਬੰਦਾ ਕੰਮ ਕਰਦਾ ਨਾ ਉਹਦੇ ਨਾਲ ਬਿਲਕੁਲ ਟੱਜ ਕੇ ਖੜੇ ਹੋਵੋ ਉਹਦੇ ਨਾਲ ਪੈਰਾ ਦਿਓ ਕਿਉਂਕਿ ਅਸੀਂ ਇਸੇ ਕਰਕੇ ਹੀ ਕੰਮ ਕਰੀ ਜਿਹੜੀ ਗੱਲ ਨਸ਼ਿਆਂ ਦੀ ਨਸ਼ਿਆਂ ਦੀ ਤਾਂ ਕੋਈ ਗੱਲ ਹੀ ਨਹੀਂ ਰਹੀ ਜੇ ਅਸੀਂ ਅਧਿਕਾਰ ਦੇ ਮਤਲਬ ਪੁਲਿਸ ਤੇ ਵੀ ਗਈ ਤੇ ਬੱਸ ਪੁਲਿਸ ਦਾ ਵੀ ਨਹੀਂ ਆਇਆ ਇਹਨਾਂ ਦੇ ਜਿਹੜੇ ਲੀਡਰ ਆ ਨਾ ਉਹ ਐਥਰ ਉਹ ਨਹੀਂ ਤਾਂ ਹੁਣ ਜੇ ਮੋਰਿ ਰਿਐਕਸ਼ਨ ਆਈ ਤਾਂ ਕਿੱ데 ਲੜਨੀ ਆ ਉਹ ਫਿਰ ਢੰਗਾ ਨਾ ਪੁਲਿਸ ਸਮਾਂਗੇ ਫਸੀ ਬੈਠੀ ਆ ਇੱਕ ਤਾਂ ਅਸੀਂ ਪੁਲਿਸ ਨੂੰ ਦਵ ਕੇ ਪਿੱਛੇ ਦੇ ਪਿੰਡਾਂ 'ਚ ਲੱਛਾ ਵੇਖਦਾ ਹੁਣ ਆਵਰ ਇਹਨਾਂ ਦੀ ਜਿਆਦਾ ਆ ਤੇ ਕਹਿੰਦੇ ਪੁਲਿਸ ਨੂੰ ਕੌਣੇ ਕੋਈ ਕੁਛ ਨਹੀਂ ਦਿੰਦੇ ਕਿਹਦਾ ਨਹੀਂ ਮੇਰੇ ਫਰੈਂਡ ਦੋ ਦਿਨ ਚੋਰੀਆਂ ਹੋਈਆਂ ਪਰ ਗਰੀਬ ਬੰਦੇ ਹੁਣ ਕੋਧਾਂ ਲੋਕ ਛੇਵੇਂ ਟਿਕਾਣਾ ਬੰਦ ਕਰ ਦਿੱਤੇ ਆ 9 ਵਜੇ ਖੋਲਦੇ ਆ ਮਤਲਬ ਕਹਿੰਦਾ ਵੀ ਐਨੀ ਡੋਟ ਸਭ ਤੇ ਆ ਬਹੁਤ ਜਿਆਦਾ ਐਨੀ ਕਦੇ ਨਹੀਂ ਸੀ ਹੋਈ ਇਸ ਕਰਕੇ ਮੈਂ ਸਾਰਿਆਂ ਨੂੰ ਬੇਤੀ ਕਰੂ ਲਾਮਬੰਦ ਰਹੋ ਕੱਲ੍ਹ ਇਹ ਆਪੇ ਖੋਟੂਆ ਤੇ ਮਹਾਰਾਜਾ ਰਣਜੀਤ ਸਿੰਘ ਦੀਆਂ ਪਿੱਛੇ ਲੈਣਾ ਹੈ ਹਰ ਕੰਮ ਵੀ ਮਹਾਰਾਜਾ ਰਣਜੀਤ ਸਿੰਘ ਵਰਗੇ ਕਰਕੇ ਦਿਖਾਓ ਇਹ ਇਤਿਹਾਸ ਹੈ ਮਹਾਰਾਜਾ ਦਾ 40 ਸਾਲ ਉਹਨਾਂ ਨੇ ਰਾਜ ਕੀਤਾ ਅ 40 ਸਾਲਾਂ ਦੇ ਵਿੱਚ ਕਦੇ ਧਿਆਨਤ ਬਣ ਕੇ ਨਾ ਕਦੇ ਕੋਈ ਧੰਨਾ ਹੋਇਆ ਸੀ ਤੇ ਨਾ ਕਦੇ ਚੋਰੀ ਹੋਈ ਤਾਂ ਨਾ ਕਦੇ ਗਰੀਬ ਨੂੰ ਕੋਈ ਥਿੱਕ ਧਾਈ ਸੀ ਕਿ ਕਿ ਉਹਦਾ ਮਤਲਬ ਸੀਗਾ ਮਾੜਾ ਜਿਹਾ ਜੰਜੀ ਸਿੰਘ ਦੀ ਕੋਈ ਅੱਠ ਸੀਗੀ ਉੁੱਠ ਲਖਣੀ ਸੀ ਉਹ ਇੱਕ ਅੱਠ ਨਹੀਂ ਦੇਖਦਾ ਇਹਨਾਂ ਦੇ ਅੱਠ ਅੱਠਾ ਵਾ ਹਰੇਕ ਟਾਈਮ ਤੇ ਉਹ ਅੱਠ ਖੋਲ ਲੈਂਦੇ ਆ ਉਦਾਂ ਦਾ ਮਤਲਬ ਦੱਸਣਾ ਹੈ ਕਿ ਇਸ ਕਰਕੇ ਉਹਨਾਂ ਦੇ ਸਮੇਂ 'ਚ ਕਾਇੰਤ ਸੀ ਮਨ ਨੂੰ ਮਜ਼ਬੂਤ ਕਰੋ ਆਪਾਂ ਨੂੰ ਕੰਮ ਦੀ ਕਦਰ ਕਰਨੀ ਚਾਹੀਦੀ ਤਾਂ ਮੈਂ ਇੰਨਾ ਹੀ ਇਹ ਜਿੰਨਾ ਵੀ ਇਹ ਤਾਂ ਜੂੜਿਆ ਵੀ ভগবਾਨਾ ਦੇ ਬੈਠੇ ਅਪਨ ਦਾ ਪੂਰੇ ਪੰਜਾਬ ਦੇ ਅਜੇ ਵੀ ਆਮ ਪਾਰਟੀ ਨੇ ਇੱਕ 100 ਰੁਪਿਆ ਵੀ ਨਹੀਂ ਦਿੱਤਾ ਇੰਨੀ ਪਿੰਡਾਂ ਦੀ ਹਾਲਤ ਖਰਾਬ ਆ ਕਿ ਪ੍ਰਸ਼ਾਸਨਾਂ ਹੀ ਲੱਗਦੀਆਂ ਨੰਗਰ ਕਿਉਂਦਾ ਪੂਰੇ ਹਾਲਿਆ ਬੋਕੇ ਦੇ ਅਰੇ ਪਰ ਸੋਲਣਾ ਹੈ ਕੋਈ ਕੀ ਕੀਤਾ ਜਾਵੇ ਜੇ ਤਾਂ ਮਹਾਰਾਜ ਦੀ ਕਿਰਪਾ ਨਾਲ ਆਉਣ ਵਾਲੇ ਸਮੇਂ ਵਿੱਚ ਕੋਈ ਗੱਲ ਨਹੀਂ ਜਿੱਦਾਂ ਇਹ ਕਿੰਨਾ ਸਿੱਖ ਬਦਲਾ ਕਰਨਾ ਹੈ ਕਿ ਬਿਲਕੁਲ ਉਹ ਕਹਾ ਕੇ ਕਾਕਾ ਤੇਰਾ ਵੀ ਤੇ ਬੁਲਾ ਹੋਈ ਜਾਣਾ ਹੈ ਦੁਨੀਆ ਸਿਆਣੀ ਹੈ ਇਸ ਕਰਕੇ ਮਨੁੱਖੀਆਂ ਬੈਣਾ ਨੂੰ ਬੈਠੀ ਨੂੰ ਮੈਂ ਫਾਰੂ ਬੈਠੀ ਨੂੰ ਕੋਈ ਨਾ ਬਿਦਾਦਾ ਕੌੜਾ ਕਰੋ ਛੜਕਾਂ ਦੇਖੋ ਉੱਥੇ ਲੋਕਾਂ ਨੂੰ ਕੱਸੋ ਮਨਲਾ ਕਹਿੰਦਾ ਵੀ ਆਪਾਂ ਜਾਗਰੂਤੀ ਦਾ ਟਿਕਟ ਆਪਣਾ ਆਉਣਾ ਦੇਖੇ ਜਰਾ ਉਹ ਕੁਝ ਰਪਨ ਲੋਕਾਂ ਦੇ ਸਹਾਰ ਨਾਲ ਆਪਣੇ ਹੱਥ ਜਾਵੇ ਮੈਂ ਇਹਨਾਂ ਸਾਰਿਆਂ ਦਾ ਇੱਕ ਧਰਨੇ ਤੇ ਉਹ ਜਿਹੜੇ ਪਿੰਡਾਂ ਦੇ ਹਾਲਾਤ ਬਹੁਤ ਮਾੜੇ ਆ ਪਿੰਡਾਂ ਦੇ ਲੋਕ ਇਸ ਕਾਂਤੀ ਨੇ ਬਹੁਤ ਦਿਨੋਂ ਪਤਾ ਬਿਨਾਂ ਚੋਣ ਨਾਲ ਰਕੂ ਨੇ ਕਿਉਂਕਿ ਜਿਸ ਦੀ ਮਹਿਸੂਸ ਦਾ ਖੰਡਾ ਦੇਸ਼ ਕਰਕੇ ਅੜਗੜੇ ਤੇ ਕੋਈ ਹੋਰ ਵੀ ਨਾ ਚਲੋ ਬੋਲੂਗਾ ਉਹ ਲੈਣਾ ਫੇਰ ਬੈਨ ਕਰ ਲੈਂਦੇ ਆ ਚਲੋ ਇਹਨਾਂ ਦੀ ਸਰਕਾਰ ਹਸਰਾਈ ਤੇ ਹੈ ਇਹ ਗੱਲ ਕਹਿੰਦੇ ਆ ਕਿ ਜਿਹੜਾ ਪੰਚਾਇਤ ਮੈਂਬਰ ਨਹੀਂ ਉਹ ਪਿੰਡਾਂ ਦੇ ਵੀ ਯਾਰ ਬੋਲ ਹੀ ਨਹੀਂ ਸਕਦਾ ਉਹਨਾਂ ਨੂੰ ਧਾਪ ਪੁਲਾਇਆ ਤੇ ਯਾਰ ਕਿਸੇ ਮੋਕੇ ਬਣਾਉਣ ਵਾਲੇ ਤਾਂ ਇਹੀ ਲੋਕ ਨੇ ਨਾ ਅੱਜ ਕੈਂਪ ਆ ਕੇ ਜਾਨੇ ਹਲਾ ਪਿਆ ਤੇ ਮੈਂ ਇਹ ਕਰਕੇ ਸਾਰੇ ਬੀਤਿਆਂ ਦਾ ਸਾਰੇ ਸਾਥੀਆਂ ਦਾ ਆਉਣ ਤੇ ਬਹੁਤ ਬਹੁਤ ਧੰਨਵਾਦ ਅਰ ਸਾਰੇ ਪੰਜਾਬ ਵਿੱਚ ਜਿਹੜਾ ਹੈਗਾ ਕਾਂਗਰਸ ਪਾਰਟੀ ਵੱਲੋਂ ਬਕਸ ਬਕ ਜਿਹੜਾ ਹੈ ਕਿ ਹੈੱਡਕੁਆਰਟਰ ਐਸਡੀਐਮ ਐਡਵੋਕੇਟਰ ਤੇ ਜਿਹੜਾ ਹੈਗਾ ਧੰਨੇ ਲਾਏ ਜਾ ਰਹੇ ਹੈਗੇ ਸਾਰੇ ਜਾਣਦੇ ਹੈਗੇ ਕਿ ਜਦੋਂ ਤੋਂ ਪੰਜਾਬ ਵਿੱਚ ਜਿਹੜੀ ਆਪ ਸਰਕਾਰ ਬਣੀ ਹੈਗੀ ਆ ਉਦੋਂ ਤੋਂ ਹੀ ਜਿਹੜਾ ਹੈਗਾ ਪੰਜਾਬ ਨੂੰ ਜਿਹੜਾ ਹੈਗਾ ਜਿਹੜਾ ਬਲੰਦੀਆਂ ਤੇ ਚੱਲਦਾ ਸੀ ਪਹਿਲਾਂ ਅੱਜ ਤੋਂ ਨੂੰ ਜਿਹੜਾ ਹੈਗਾ ਬਹੁਤ ਹੀ ਨਿਗਰਭਲ ਲੈ ਕੇ ਨਹੀਂ ਸੀ ਜੋ ਕਿ ਆਪ ਸਰਕਾਰ ਬਣੀ ਸੀਗੀ ਲੋਕਾਂ ਨੇ ਬੜੀ ਹਮ ਹਮਾ ਕੇ ਜਿਹੜੀਆਂ ਹੈਗੀਆਂ ਇਹ ਕਮੈਂਟ ਬਣਾਈ ਸੀਗੀ ਇਹਨਾਂ ਦੇ ਆਉਣ ਤੋਂ ਹੋਂ ਦੇ ਨਾਲ ਜਿਹੜਾ ਹੈਗਾ ਸਾਰੇ ਹੀ ਪੰਜਾਬ ਵਿੱਚ ਜਿਹੜਾ ਹੈਗਾ ਲੋਕਾਂ ਨੂੰ ਇਨਸਾਫ ਦੱਲੂਗਾ ਲੋਕਾਂ ਨੂੰ ਜਿਹੜੀ ਦਰਪੇਸ਼ ਮੁਸ਼ਕਲਾਂ ਹੈਗਾ ਉਹ ਤੋਂ ਸਤਿਕਾਰ ਹੁੰਦੇ। ਪਰ ਦੇਖਣ ਵਿੱਚ ਆਇਆ ਹੈ ਕਿ ਅੱਜ ਲਗਭਗ ਮੇਰੇ ਕਰ ਸਾਲ ਬਾਅਦ ਹੀ ਲੋਕ ਕਹਿੰਨੇ ਲੱਗੇ ਸੀ ਵੀ ਅਸੀਂ ਬਹੁਤ ਵੱਡੀ ਗਲਤੀ ਕੀਤੀ ਹੈ। ਅੱਜ ਜਿਹੜਾ ਹੈਗਾ ਕਿਤੇ ਵੀ ਆਪਾਂ ਪੰਜਾਬ ਦੇ ਕਿਸੇ ਵੀ ਕੋਰਨਰ ਚ ਜਾਈਏ ਪੰਜਾਬ ਦੇ ਕਿਸੇ ਵੀ ਅਸੀਂ ਬਰਗ ਨਾ ਗੱਲ ਕਰੀਏ ਉਹ ਜਿਹੜਾ ਹੈਗਾ ਇਹ ਮਹਿਸੂਸ ਕਰ ਰਿਹਾ ਹੈਗਾ ਕਿ ਅਸੀਂ ਇਸ ਪਾਰਟੀ ਵੱਲੋਂ ਠੱਗੇ ਗਏ ਹੈਗੇ। ਕਿ ਇਹਨਾਂ ਨੇ ਝੂਠੇ ਲਾਰੇ ਲਾ ਕੇ ਜਿਹੜਾ ਹੈਗਾ ਤੇ ਪਾਵਰ ਵਿੱਚ ਆ ਕੇ ਅੱਜ ਜਿਹੜਾ ਹੈਗਾ ਉਹ ਅਜਿਹਾ ਖਮਾਜਾ ਜਿਹੜਾ ਹੈਗਾ ਸਾਰੇ ਪੰਜਾਬ ਵਾਸੀ ਭੁੱਖੇ ਨੇ ਦੇਖੀਏ ਦਫ਼ਤਰਾਂ ਵਿੱਚ ਜਿਹੜਾ ਹੈਗਾ ਲੁੱਟ-ਖਸੁੱਟ ਹੈਗੀ ਹੈ ਇਸੇ ਪਾਸੇ ਕੋਈ ਸ਼ਹਿਰੀ ਹਲਕਾ ਹੋਵੇ ਉਹ ਟਿੰਡੂ ਹਲਕਾ ਹੈਗਾ ਕਿਤੇ ਵੀ ਕੋਈ ਤਰੱਕੀ ਨਹੀਂ ਹੈਗਾ ਫਗਵਾੜੇ ਦੀ ਗੱਲ ਕਰੀਏ ਤਾਂ ਫਗਵਾੜੇ ਵਿੱਚ ਦੇਖ ਲਓ ਨਾ ਪਿੰਡਾਂ ਵਿੱਚ ਨਾ ਸ਼ਹਿਰ ਵਿੱਚ ਅਰ ਕੱਲ ਇੱਕ ਪੈਚਵਰਕ ਜਿਹੜਾ ਹੈਗਾ ਉਹ ਵੀ ਲਾਉਣਾ ਜਿਹੜਾ ਹੈ ਇਹ ਸਰਕਾਰ ਦੇ ਹੱਥ ਵਿੱਚ ਨਹੀਂ ਹੈਗਾ ਉਹਨਾਂ ਵਿੱਚ ਪਾਵਰ ਨਹੀਂ ਹੈਗੀ ਇਸ ਕਰਕੇ ਜਿਹੜਾ ਹੈਗਾ ਅੱਜ ਜਿਹੜਾ ਹੈਗਾ ਲੋਕ ਜਿਹੜਾ ਹੈਗੇ ਇਸ ਸਰਕਾਰ ਔਖੇ ਔਖੇ ਜਿਹੜਾ ਹੈਗਾ ਸੜਕਾਂ ਦੇ ਉੱਤੇ ਆਏ ਨੇ ਕੱਲ ਦੇਖੇ ਤਾਂ ਆਪਾਂ ਦੋ ਦਿਨ ਪਹਿਲਾਂ ਜਿੱਥੇ ਇਹ ਸਰਕਾਰ ਜਿਹੜੀ ਹੈਗੀ ਆ ਥਰ ਪਾਸੇ ਫਜ਼ੂਲ ਖਰਚੀ ਕਰਦੀ ਹੈਗੀ ਆ ਉੱਥੇ ਅੱਜ ਦੇਖੀਏ ਤਾਂ ਜਿਹੜਾ ਹੈ ਜਾਰ ਕੱਲ ਜਿਹੜਾ ਹੈਗਾ ਸਰਕਾਰ ਵੱਲੋਂ ਜਿਹੜਾ ਹੈਗਾ ਜਿੱਥੇ ਕਿ ਦਿੱਤੇ ਤੇਲ ਦੀਆਂ ਕੀਮਤਾਂ ਵਧਾਈਆਂ ਹੈਗੀਆਂ ਕਿਉਂਕਿ 95 ਪੈਸੇ ਜਿਹੜਾ ਹੈਗਾ ਉਹ ਪੈਟਰੋਲ ਤੇ 30 ਪੈਸੇ ਜਿਹੜਾ ਬਾਹਰ ਜਾਂ 30 ਪੈਸੇ ਜਿਹੜਾ ਡੀਜ਼ਲ ਜਿਹੜੀ ਇਹਦੇ ਕਿੰਨਾ ਵਧਾਈਆਂ ਹੈਗੀਆਂ। ਉਹ ਨਾਲ ਹੀ ਪਤਾ ਲੱਗਿਆ ਕਿ 23 ਪੈਸੇ ਜਿਹੜਾ ਪਰ ਕਿਲੋਮੀਟਰ ਦੇ हिसाब ਨਾਲ ਜਿਹੜਾ ਬੱਸਾਂ ਦਾ ਕਿਰਾਇਆ ਵਧਾ ਦਿੱਤਾ ਗਿਆ। ਅੱਜ ਜੇ ਦੇਖੋ ਦੇਖੀ ਤਾਂ ਜੋ ਸਾਰੇ ਹੀ ਪੰਜਾਬਸੀ ਜਿਹੜੇ ਪਹਿਲਾਂ ਹੀ ਇਸ ਬਹੁਤ ਹੀ ਮੁਸ਼ਕਲ ਸਮਾਂ ਗੁਜ਼ਾਰ ਰਹੇ ਨੇ ਕਿਉਂਕਿ ਅੱਜਕੱਲ ਦੇਖੀਏ ਤਹਰ ਪਾਸੇ ਮਹਿੰਗਾਈ ਮਹਿੰਗਾਈ ਹੈਗਾ ਇਹ ਜਿਹੜਾ ਇਹਨਾਂ ਨੇ ਸਰਕਾਰ ਨੇ ਰੇਟ ਬਧਾਏ ਆ ਇਹਦੇ ਨਾਲ ਜਿਹੜਾ ਹੈਗਾ ਆਉਣ ਵਾਲੇ ਸਮੇਂ ਵਿੱਚ ਬਹੁਤ ਹੀ ਲੋਕਾਂ ਤੇ ਬਿਜਲੀ ਦੀ ਸੋਸਾਇਟੀ ਲੋਕਾਂ ਤੇ ਜਿਹੜਾ ਹੈਗਾ ਬਹੁਤ ਹੀ ਭਾਰ ਪੈਣਾ ਹੈਗਾ ਕਿਉਂਕਿ ਲੋਕੀ ਪਹਿਲਾਂ ਹੀ ਬੇਰੋਜ਼ਗਾਰੀ ਹੈਗੀ ਆ ਮਹਿੰਗਾਈ ਬਹੁਤ ਜ਼ਿਆਦਾ ਹੈ ਇਸ ਕਰਕੇ ਲੋਕਾਂ ਨੂੰ ਜਿਹੜਾ ਇਹ ਬਹੁਤ ਹੀ ਮੁਸ਼ਕਲ ਸਮੇਂ ਵਿੱਚ ਜਿਹੜਾ ਹੈਗਾ ਇਹ ਭਾਰ ਪਾਇਆ ਗਿਆ ਹੈਗਾ ਔਰ ਇੱਕ ਵਰਗ ਹੈ ਕਿ ਜਦੋਂ ਚੰਨੀ ਸਾਹਿਬ ਦੀ ਸਰਕਾਰ ਸੀਗੀ ਉਦੋਂ 7 ਕਿਲੋਵਟ ਤੱਕ ਜਿਹੜਾ ਤਿੰਨ ਪੈਸੇ ਪਰ ਯੂਨਿਟ ਜਿਹੜਾ ਹੈਗਾ ਉਹ ਸਾਰਿਆਂ ਨੂੰ ਮਾਫੀ ਪਤਾ ਗਿਆ ਸੀ ਕਿ ਅਪਰਾਧ ਜਿਹੜੀ ਕੀਤੀ ਤਾਂ ਕੋਈ ਸਰਕਾਰ ਵੱਲੋਂ ਮਾਫ ਕਰਨਾ ਮਾਫ ਕਰਨ ਦੀ بجائے ਜਿਹੜਾ ਹੈਗਾ ਉਹ ਦੁਬਾਰਾ ਜਿਹੜਾ ਹੈਗਾ ਸਰਕਾਰ ਵੱਲੋਂ ਹੁਕਮ ਵਾਪਸ ਲੈ ਲਿਆ ਹੈ ਇਸ ਕਰਕੇ ਅੱਜ ਸਮੇਂ ਲੋੜ ਹੈਗੀ ਕਿਸੇ ਜਿਹੜਾ ਹੈਗਾ ਇਹ ਸਰਕਾਰ ਦੇ ਖਿਲਾਫ ਆਵਾਜ਼ ਉਲੰਧ ਕਰੀਏ ਤੇ ਅੱਜ ਜਿਹੜਾ ਬਹੁਤ ਵੱਡੀ ਗਿਣਤੀ ਵਿੱਚ ਜਿਹੜਾ ਸਾਰੇ ਪੰਜਾਬ ਦੇ ਵਿੱਚ ਜਿਹੜਾ ਹੈਗਾ ਕਿ ਕਾਂਗਰਸ ਪਾਰਟੀ ਵੱਲੋਂ ਜਿਹੜਾ ਪੱਪ ਉਸ ਜਗ੍ਹਾ ਤੇ ਜਿਹੜਾ ਹੈਗਾ 286 ਜਿਹੜੇ ਤਾਂ ਜੋ ਸਰਕਾਰ ਨੂੰ ਦੱਸਿਆ ਜਾ ਸਕੇ ਕਿ ਇਹ ਜਿਹੜੀ ਸਰਕਾਰ ਜੀ ਹੈ ਸ਼ਖਦੀ ਨਾ ਦੇ ਸੀਐਮ ਸਾਹਿਬ ਹੈਗੇ ਦੇ ਬੇਸ਼ੱਕ ਦੇ ਮੰਤਰੀ ਸਾਹਿਬਾਨ ਹੈਗੇ ਉਹ ਹਵਾ ਚ ਤੁਰੇ ਫਿਰਦੇ ਨੇ ਹਵਾ ਚ ਗੱਲਾਂ ਕਰਦੇ ਨੇ ਤੁਸੀਂ ਕਰਕੇ ਅੱਜ ਜਿਹੜਾ ਲਹਿਗਾ ਇਹ ਕਰਨਾ ਸੀ ਜਿਹਨੇ ਨੇ ਮੈਂ ਉਮੀਦ ਕਰਦਾ ਕਿ ਆਉਣ ਵਾਲੇ ਸਮੇਂ ਵਿੱਚ ਜੋ ਵੀ ਪੰਜਾਬ ਵਾਸੀਆਂ ਦੇ ਖਿਲਾਫ ਇਸ ਦਾ ਧੱਕਾ ਹੋਏਗਾ ਜਾਂ ਲੋਕੀ ਸੁਟਾਈਗੇ ਉਹਦੇ ਵਾਸਤੇ ਜਿਹੜੀ ਹੈਗੀ ਆ ਫਗਵਾੜਾ ਕਾਂਗਰਸ ਵੀ ਜਿਹੜੀ ਹੈਗੀ ਹੈ ਪਲੱਸ ਨਾਲ ਹੀ ਜਿਹੜਾ ਹੈਗਾ ਸਾਰੀ ਜਿਹੜੀ ਪੰਜਾਬ ਵਿੱਚ ਕਾਂਗਰਸ ਹੈਗੀ ਉਹ ਲਾਂਬਾ ਦਗੀ ਤੇ ਕੀਤੀ ਹੈਗੀ ਹੈ ਅੱਜ ਮੈਂ ਇਸ ਤਰਨੇ ਵਿੱਚ ਸਾਡੇ ਸਾਰੇ ਹੀ ਜਿੱਥੇ ਸਾਰੀ ਕਾਂਗਰਸ ਪਾਰਟੀ ਦੇ ਵਰਕਰ ਸਾਰੇ ਹੈਗੇ ਨੇ ਉੱਥੇ ਜਿਹੜਾ ਪਹਿਲਾ ਬੈਂਕ ਜਿਹੜਾ ਜੂਤ ਬੈਂਕ ਤੇ ਬਾਕੀ ਜਿਹੜਾ ਬੀਸੀ ਬੈਂਕ ਹੈਗਾ ਉਹ ਬਾਕੀ ਜਿਹੜਾ ਬੈਂਕ ਹੈਗਾ ਉਹ ਵੀ ਸਾਰੇ ਜਿਹੜੇ ਬਹੁਤ ਵੱਡੀ ਗਿਣਤੀ ਵਿੱਚ ਇਕੱਠੇ ਹੋ ਕੇ ਆ ਰਹੇ ਨੇ ਧੰਨਵਾਦ ਜੈ